ਮੈਨੂੰ ਭਗਵੰਤ ਮਾਨ ਤੇ ਕੇਜਰੀਵਾਲ ਇੱਕ ਬੰਦਾ ਦਿਖਾ ਦੇਣ, ਇੱਕ ਬੰਦਾ। 25,000 ਏਕੜ ਜ਼ਮੀਨ ਆ ਸ਼ਾਇਦ 40-50 ਪਿੰਡਾਂ ਦੀ, ਇੱਕ ਇੱਕ ਪਿੰਡ ਚੋਂ ਇੱਕ ਕਿਸਾਨ ਹੀ ਆਪਣਾ ਟਾਊਟ ਹੀ ਪੈਦਾ ਕਰ ਦਿਓ ਜਿਹੜਾ ਆਣ ਕੇ ਕਵੇ ਕਿ ਅਸੀਂ ਮੰਗੀ ਸੀ ਜੀ ਅਰਬਨ ਸਟੇਟ। ਇਹ ਮੰਗਿਆ ਨਹੀਂ ਕਿਸੇ ਨੇ। It's a fraud. ਇਹਨਾਂ ਨੇ ਚੱਕ ਕੇ ਕਿਸੇ ਵੱਡੇ ਲੈਂਡ ਮਾਫੀਆ ਨੂੰ ਇਹ ਹੈਂਡਓਵਰ ਕਰ ਦੇਣਾ, ਕਿਉਂਕਿ ਸਰਕਾਰ ਕੋਲ ਤਾਂ ਪੈਸਾ ਜ਼ਹਿਰ ਖਾਣ ਵਾਸਤੇ ਨਹੀਂਗਾ। 4 ਲੱਖ ਕਰੋੜ ਦਾ ਕਰਜ਼ਾ ਔਰ ਇਹ ਸ਼ਰਾਰਤ ਸਾਰੀ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ, ਨੋਨ ਕਰਪਟ ਬੰਦੇ ਪੰਜਾਬ 'ਚ ਆ ਗਏ ਨੇ, ਬਹਿ ਗਏ ਨੇ। ਸਾਡਾ ਸਾਰਿਆਂ ਦਾ ਕਾਮਨ ਐਨੀਮੀ ਇੱਕ ਹੈ ਬੰਦਾ, ਸਿਰਫ ਇੱਕ ਵੋਕਰ। ਸਾਡਾ ਨਿਸ਼ਾਨ ਗੁਰੂ ਸਾਹਿਬਾਨ ਦਾ ਹੈਗਾ, ਗੁਰੂ ਸਾਹਿਬ ਨੇ ਸ੍ਰੀ ਸਾਹਿਬ ਦਿੱਤੀ ਆ ਤਲਵਾਰ। ਮੀਰੀ ਪੀਰੀ ਦੇ ਸਾਡੇ ਛੇਵੇਂ ਪਾਤਸ਼ਾਹ ਸਾਨੂੰ ਮੀਰੀ ਤੇ ਪੀਰੀ ਨਾਲ ਜੋੜ ਕੇ ਗਏ ਨੇ, ਨਾਲ ਮੀਰੀ ਦੇ ਕੇ ਗਏ ਨੇ। ਪ੍ਰਮਾਤਮਾ ਕਰੇ ਕਾਂਗਰਸ ਦੀ ਗਵਰਨਮੈਂਟ ਬਣੇ। ਮੇਰਾ ਤੁਹਾਡੇ ਨਾਲ ਵਾਅਦਾ ਵਾ ਕਿ ਇਹਨਾਂ ਨੂੰ ਕਰ ਲੈਣ ਦਿਓ ਜੋ ਇਹ ਡਰਾਮੇਬਾਜ਼ੀਆਂ ਕਰਦੇ। ਅਸੀਂ ਇਹ ਸਾਰੀ ਲੁਧਿਆਣਾ ਦੀ land pooling policy totally scrap ਕਰ ਦਿਆਂਗੇ, ਰੱਦ ਕਰ ਦਿਆਂਗੇ। ਸਭ ਤੋਂ ਪਹਿਲਾਂ ਤਾਂ ਕਿ ਇਹ ਲੈਂਡ ਪੂਲਿੰਗ ਪਾਲਿਸੀ ਨਹੀਂ, ਇਹ ਲੈਂਡ ਗ੍ਰੈਬਿੰਗ ਪਾਲਿਸੀ ਆ। ਲੋਕਾਂ ਦੀ, ਕਿਸਾਨਾਂ, ਖੇਤ ਮਜ਼ਦੂਰਾਂ ਦੀ ਰੋਜ਼ੀ ਰੋਟੀ ਤੇ ਉਹਨਾਂ ਦੇ ਹੋਂਦ ਤੇ ਹਮਲਾ ਵਾ। ਦੂਸਰਾ ਮੈਂ ਇਹ ਕਿਹਾ ਕਿ ਜਿਹੜੀਆਂ ਚੀਜ਼ਾਂ ਸਰਕਾਰਾਂ ਕੋਲੋਂ ਮੰਗ ਰਹੇ ਨੇ ਲੋਕ, ਮਿਸਾਲ ਦੇ ਤੌਰ ਤੇ ਲੋਕੀ ਪਿੰਡਾਂ ਵਿੱਚ ਕੋਈ ਅੱਛਾ ਹਸਪੀਟਲ ਮੰਗ ਰਹੇ ਨੇ, ਸਤਲੁਜ ਦਰਿਆ ਦੇ ਉੱਤੇ ਪੁਲ ਮੰਗ ਰਹੇ ਨੇ, ਜਾਂ ਕੋਈ ਅੱਛਾ ਕਾਲਜ ਮੰਗ ਰਹੇ ਨੇ, ਜਾਂ ਸਭ ਤੋਂ ਵੱਡੀ ਗੱਲ ਪਿਛਲੇ ਸਮੇਂ 'ਚ ਜੋ ਅਨਿਆਏ ਹੋਇਆ ਲੋਕਾਂ ਨਾਲ ਪੰਜਾਬ 'ਚ, ਜਿਵੇਂ ਨਰਿੰਦਰ ਸਿੰਘ ਨੂੰ CIA staff ਵਿੱਚ ਥਰਡ ਡਿਗਰੀ ਟੌਰਚਰ ਕਰਕੇ ਕਰੰਟ ਲਾ ਕੇ ਉਹਨੂੰ ਮਾਰ ਦਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ, ਉਹਦਾ ਇਨਸਾਫ ਮੰਗ ਰਹੇ ਨੇ ਲੋਕੀ। ਕਰਨਲ ਬਾਠ ਤੇ ਉਹਦੇ ਪੁੱਤਰ ਦੀ ਜਲਾਲਤ ਤੇ ਕੁੱਟਮਾਰ ਦਾ ਇਨਸਾਫ, ਝੂਠੇ ਪੁਲਿਸ ਮੁਕਾਬਲਿਆਂ 'ਚ ਜਸਪ੍ਰੀਤ ਵਰਗੇ ਨੌਜਵਾਨ ਪਟਿਆਲੇ ਦੇ ਮਾਰੇ, ਉਹਦਾ ਇਨਸਾਫ। ਜਿਹੜੀਆਂ ਚੀਜ਼ਾਂ ਲੋਕ ਮੰਗ ਰਹੇ ਨੇ ਉਹਦੇ ਬਾਰੇ ਤਾਂ ਕੇਜਰੀਵਾਲ ਤੇ ਭਗਵੰਤ ਮਾਨ ਕਦੀ ਬੋਲੇ ਨਹੀਂ ਗੇ। ਜਿਹੜੀ ਚੀਜ਼ ਕਿਸੇ ਨੇ ਨਹੀਂ ਮੰਗੀ, ਮੈਨੂੰ ਭਗਵੰਤ ਮਾਨ ਤੇ ਕੇਜਰੀਵਾਲ ਇੱਕ ਬੰਦਾ ਦਿਖਾ ਦੇਣ, ਇੱਕ ਬੰਦਾ ਜਿਹੜਾ ਪੰਜਾਬ ਦਾ ਵਿਅਕਤੀ ਹੋਵੇ ਜਿਹਨੇ ਜਾ ਕੇ ਕਿਹਾ ਹੋਵੇ ਸਾਨੂੰ ਸ਼ਹਿਰਾਂ ਵਿੱਚ ਅਰਬਨ ਸਟੇਟਾਂ ਚਾਹੀਦੀਆਂ। ਇਹ ਫਰਾਡ ਹੈ ਪਾਲਿਸੀ, ਇਹ ਲੈਂਡ ਗ੍ਰੈਬ ਪਾਲਿਸੀ ਆ। ਅਲਟੀਮੇਟਲੀ ਕੀ ਹੋਣਾ ਕਿ ਤੁਹਾਡਾ ਸਾਰੀਆਂ ਇਹਦਾ ਮਨਸੂਬਾ ਬਣਾ ਕੇ, ਇਹਦੀ ਪੂਰੀ ਸਕੀਮ ਬਣਾ ਕੇ ਇਹਨਾਂ ਨੇ ਚੱਕ ਕੇ ਕਿਸੇ ਵੱਡੇ ਲੈਂਡ ਮਾਫੀਆ ਨੂੰ ਇਹ ਹੈਂਡਓਵਰ ਕਰ ਦੇਣਾ, ਕਿਉਂਕਿ ਸਰਕਾਰ ਕੋਲ ਤਾਂ ਪੈਸਾ ਜ਼ਹਿਰ ਖਾਣ ਵਾਸਤੇ ਨਹੀਂਗਾ। 4 ਲੱਖ ਕਰੋੜ ਦਾ ਕਰਜ਼ਾ ਔਰ ਇਹ ਸ਼ਰਾਰਤ ਸਾਰੀ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ, ਨੋਨ ਕਰਪਟ ਬੰਦੇ ਪੰਜਾਬ 'ਚ ਆ ਗਏ ਨੇ, ਬਹਿ ਗਏ ਨੇ, ਜਿਨ੍ਹਾਂ ਦੇ 2-2 ਹਜ਼ਾਰ ਕਰੋੜ ਦੇ ਡਰੱਗਸ ਦਾ, ਸ਼ਰਾਬ ਦਾ ਘੁਟਾਲੇ ਦੇ ਪਰਚੇ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ, ਸੁਪਰੀਮ ਕੋਰਟ ਨੇ ਜ਼ਮਾਨਤਾਂ ਕੀਤੀਆਂ ਨੇ। 2000 ਕਰੋੜ ਰੁਪਏ ਕਲਾਸਰੂਮ ਦਾ ਘੁਟਾਲਾ ਹੋਰ ਆ ਗਿਆ ਮੋਹਰੇ। ਇਹ ਸਾਰੇ ਘੁਟਾਲਿਆਂ ਦੇ ਸਾਜ਼ਗਾਰ, ਕਨਸਪੀਰੇਟਰਸ, ਜਿਨ੍ਹਾਂ ਨੇ ਪੰਜਾਬ 'ਚ ਦੇਖਿਆ ਕਿ ਹੁਣ ਅਸੀਂ ਪੰਜਾਬ 'ਚ ਜਿਹੜਾ ਸਾਲ ਖੰਡ ਰਹਿ ਗਿਆ ਕਿਵੇਂ ਲੁੱਟਣਾ, ਇਹ ਲੁੱਟਣ ਦੀ ਪਾਲਿਸੀ ਆ ਮੇਰੇ ਵੀਰੋ। ਔਰ ਦੂਸਰੀ ਗੱਲ, ਇੱਥੇ ਰਹਿਣਾ ਕਿਹਨੇ ਆਣ ਕੇ? 25,000 ਏਕੜ ਕਿਹਨੇ ਰਹਿਣਾ ਆਣ ਕੇ? ਸਾਡੇ ਤਾਂ ਬੱਚੇ ਵਿਦੇਸ਼ਾਂ ਜਾ ਰਹੇ ਨੇ, ਉਹ ਤਾਂ ਵਿਚਾਰੇ ਨੌਕਰੀਆਂ ਤੋਂ ਵਾਂਝੇ, ਕੰਮਕਾਰ ਤੋਂ ਵਾਂਝੇ, ਇੱਥੇ ਰਹਿਣਗੇ ਗੈਰ ਪੰਜਾਬੀ। ਜਿਵੇਂ ਸਾਰੇ ਪੰਜਾਬ ਦੇ ਵਿੱਚ ਮੋਹਾਲੀ, ਜ਼ੀਰਕਪੁਰ ਔਰ ਚੰਡੀਗੜ੍ਹ ਦੇ ਪੈਰੀਫਰੀ ਤੇ, ਸ਼ਹਿਰਾਂ ਦੀ ਪੈਰੀਫਰੀ ਤੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਹਰ ਵਪਾਰ ਤੇ। ਸਾਡੇ ਵੋਟਰ ਬਣ ਗਏ ਨੇ ਇੱਥੇ ਆਣ ਕੇ, ਸਾਡੀ ਨੌਕਰੀਆਂ ਲੈ ਗਏ ਨੇ। ਇਹ ਸਾਰਾ 25,000 ਏਕੜ ਔਰ ਜਿੰਨੀਆਂ ਵੀ ਅਰਬਨ ਸਟੇਟਾਂ ਬਣਾਉਣਗੇ ਗੈਰ ਪੰਜਾਬੀਆਂ ਵਾਸਤੇ। ਤਾਂ ਹੀ ਉਹ ਮੈਂ ਬਿੱਲ ਪੇਸ਼ ਕੀਤਾ ਹੋਇਆ, ਜਿਹਦਾ ਕਿ ਜਵਾਬ ਸਪੀਕਰ ਤੇ ਭਗਵੰਤ ਮਾਨ ਨੇ ਅੱਜ ਤੱਕ ਨਹੀਂ ਦਿੱਤਾ 2023 ਚ, ਕਿ ਇੱਕ ਲਾਅ ਹੋਣਾ ਚਾਹੀਦਾ, ਜਿਵੇਂ ਹਿਮਾਚਲ ਪ੍ਰਦੇਸ਼, ਜਿਵੇਂ ਉੱਤਰਾਖੰਡ ਬੀਜੇਪੀ ਦੇ ਰਾਜ, ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ, ਉਹ ਰਾਜਸਥਾਨ, ਕੋਈ ਵੀ ਬਾਹਰੋਂ ਆਣ ਕੇ ਬੰਦਾ ਸਾਡੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਵੋਟਰ ਬਣ ਸਕੇ, ਨਾ ਜ਼ਮੀਨ ਲੈ ਸਕੇ, ਨਾ ਸਰਕਾਰੀ ਨੌਕਰੀ ਲੈ ਸਕੇ। ਅਸੀਂ ਤਾਂ ਇਹ ਪੇਸ਼ ਕਰ ਰਹੇ ਹਾਂ ਤੇ ਇਹ ਉਲਟਾ ਸਾਡੇ ਬਾਹਰੋਂ ਲਿਆ ਕੇ ਬੰਦੇ ਬਿਠਾਉਣਾ ਚਾਹੁੰਦੇ। ਔਰ ਮੈਂ ਲਾਸਟ 'ਚ ਕਹਿਣਾ ਚਾਹੁੰਦਾ ਕਿ ਪ੍ਰਮਾਤਮਾ ਕਰੇ ਕਾਂਗਰਸ ਦੀ ਗਵਰਨਮੈਂਟ ਬਣੇ। ਮੇਰਾ ਤੁਹਾਡੇ ਨਾਲ ਵਾਅਦਾ ਵਾ ਕਿ ਇਹਨਾਂ ਨੂੰ ਕਰ ਲੈਣ ਦਿਓ ਜੋ ਇਹ ਡਰਾਮੇਬਾਜ਼ੀਆਂ ਕਰਦੇ। ਅਸੀਂ ਇਹ ਸਾਰੀ ਲੁਧਿਆਣਾ ਦੀ land pooling policy totally scrap ਕਰ ਦਿਆਂਗੇ, ਰੱਦ ਕਰ ਦਿਆਂਗੇ। ਔਰ ਜਿਹੜਾ ਲੋਕਾਂ ਨੇ, ਜਿਹੜੇ ਵੀ ਅਫਸਰਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜੇ ਲੋਕ ਇਸ ਵਿੱਚ ਪਾਰਟਿਸਿਪੈਂਟ ਹੋਣਗੇ, ਜਿਹੜੇ ਲੋਕ ਇਸ ਨੂੰ ਬਣਵਾ ਰਹੇ ਨੇ, ਚਾਹੇ ਉਹ ਵੋਕਰ ਪਾਰਟੀ ਦੇ ਦਿੱਲੀ ਦੇ ਆਗੂ ਨੇ, ਚਾਹੇ ਇੱਥੋਂ ਦੇ ਪੋਲੀਟੀਕਲ ਲੀਡਰਸ ਨੇ, ਉਹਨਾਂ ਸਾਰਿਆਂ ਦੀ ਵਿਜੀਲੈਂਸ ਬਿਊਰੋ ਤੋਂ ਨਿਰਪੱਖ ਜਾਂਚ ਕਰਾ ਕੇ ਸਭ ਨੂੰ ਫੜ ਕੇ ਅੰਦਰ ਦਿੱਤਾ ਜਾਵੇਗਾ। ਇਹ ਕਰਨ ਵਾਲੇ ਪਹਿਲਾਂ ਸੋਚ ਲੈਣ ਇਸ ਕਰਕੇ, ਕਿਉਂਕਿ ਇਹ ਕੋਈ ਛੋਟਾ ਮੋਟਾ ਫਰਾਡ ਨਹੀਂਗਾ, ਇਹ 25,000 ਏਕੜ ਦਾ ਫਰਾਡ ਆ। ਤਾਂ ਕਰਕੇ ਮੈਂ ਇਹਨਾਂ ਦੇ ਧਰਨੇ 'ਚ ਆਇਆ ਸੀਗਾ। ਔਰ ਮੇਰੀ ਅਪੀਲ ਆ ਸਾਰਿਆਂ ਨੂੰ ਕਿ ਆਪਣੇ ਪਿੰਡ ਵਿੱਚ ਇਕੱਠੇ ਹੋ ਜਾਓ, ਸਾਰੇ ਇਕੱਠੇ ਹੋ ਜਾਓ, ਅਕਾਲੀ, ਕਾਂਗਰਸ, ਕਿਸਾਨ ਯੂਨੀਅਨ, ਜਿਹੜਾ ਕੋਈ ਹੋਰ ਸੰਸਥਾ ਕੋਈ ਬਣੀ ਆ। ਇੱਕ ਗੱਲ ਦੇਖੋ ਕਿ ਤੁਹਾਡਾ ਦੁਸ਼ਮਣ ਕੌਣ ਆ, ਜਿਹੜਾ ਤੁਹਾਡੀ ਮਾਨਸਿਕਤਾ ਤੇ ਤੁਹਾਡੀ ਇੱਕ ਹੋਂਦ ਤੇ ਤੁਹਾਡੀ ਵਿਚਾਰਧਾਰਾ ਤੇ ਸਾਡੇ ਗੁਰੂਆਂ ਦੀ ਵਿਚਾਰਧਾਰਾ ਤੇ ਹਮਲਾ ਕਰਕੇ ਨੌਜਵਾਨਾਂ ਨੂੰ NSA ਲਾ ਕੇ, ਯੂਆਪਾ ਲਾ ਕੇ ਅਸਾਮ ਭੇਜ ਰਹੇ ਨੇ, ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਰਹੇ ਨੇ ਔਰ ਪੁਲਿਸ ਦਾ ਖੁੱਲ੍ਹਾ ਤਸ਼ੱਦਦ ਹਰ ਵਰਗ ਦੇ ਲੋਕਾਂ ਦੇ ਉੱਤੇ ਚੜ੍ਹਾ ਰਹੇ ਨੇ। ਇਹ ਤੁਹਾਡਾ ਇਮਤਿਹਾਨ ਹੈ ਸਾਰਿਆਂ ਦਾ ਔਰ ਸਾਡਾ ਸਾਰਿਆਂ ਦਾ ਕਾਮਨ ਐਨੀਮੀ ਇੱਕ ਹੈ ਬੰਦਾ, ਸਿਰਫ ਇੱਕ ਬੋਕਰ। ਸਾਡਾ ਨਿਸ਼ਾਨ ਗੁਰੂ ਸਾਹਿਬਾਨ ਦਾ ਹੈਗਾ, ਗੁਰੂ ਸਾਹਿਬ ਨੇ ਸ੍ਰੀ ਸਾਹਿਬ ਦਿੱਤੀ ਆ ਤਲਵਾਰ ਮੀਰੀ ਪੀਰੀ ਦੇ। ਸਾਡੇ ਛੇਵੇਂ ਪਾਤਸ਼ਾਹ ਸਾਨੂੰ ਮੀਰੀ ਤੇ ਪੀਰੀ ਨਾਲ ਜੋੜ ਕੇ ਗਏ ਨੇ, ਨਾਲ ਮੀਰੀ ਦੇ ਕੇ ਗਏ ਨੇ। ਇਸ ਕਰਕੇ ਸਾਡੇ ਉਸ ਕਾਮਨ ਐਨੀਮੀ ਨੂੰ ਪਛਾਣ ਕੇ ਉਹਨਾਂ ਨੂੰ ਪਿੰਡਾਂ 'ਚ ਵੜਨ ਤੋਂ ਰੋਕਿਆ ਜਾਵੇ ਔਰ ਪੰਜਾਬ 'ਚ ਇਹਨਾਂ ਦਾ ਖਹਿੜਾ ਛੁਡਾਇਆ ਜਾਵੇ।
ਪਰ ਖਹਿਰਾ ਸਾਹਿਬ, ਸਰਕਾਰ ਇਹਨੂੰ ਕਿਸਾਨਾਂ ਦੇ ਹਿੱਤ ਦੀ ਕਹਿੰਦੀ ਹੈ। ਉਹ ਕਹਿੰਦੇ ਨੇ ਕਿ ਅਫਵਾਹਾਂ ਫੈਲਾਈਆਂ ਜਾ ਰਹੀਆਂ, ਅਸੀਂ ਧੱਕੇ ਨਾਲ ਜ਼ਮੀਨਾਂ ਲੈ ਰਹੇ ਹਾਂ। ਕਹਿੰਦੇ ਅਸੀਂ ਧੱਕੇ ਦੇ ਨਾਲ ਜ਼ਮੀਨਾਂ ਨਹੀਂ ਲੈਣੀਆਂ, ਜੇਕਰ ਕਿਸਾਨ ਚਾਹਣਗੇ ਤਾਂ ਜ਼ਮੀਨਾਂ ਦੇਣਗੇ। ਕਹਿੰਦੇ ਕਿਸਾਨਾਂ ਦੇ ਹਿੱਤ ਦੀ ਹੈ, ਚਾਹੇ ਤੁਸੀਂ ਹਰਪਾਲ ਚੀਮਾ ਹੋਰਾਂ ਦੀ ਪੀਸੀ ਸੁਣੋ ਸਰ, ਹਰ ਕਹਿੰਦੇ।
ਜਸ ਇਹ ਸਾਰਾ ਨਾ ਸਰਕਾਰਾਂ ਦਾ ਕਵਰ ਅਪ ਆ। ਤੁਸੀਂ ਸਾਰੀ ਪਾਲਿਸੀ ਨੂੰ ਅੱਛੀ ਤਰ੍ਹਾਂ ਪੜ੍ਹੋ, ਉਹਦੇ ਲਾਸਟ ਕਲੌਜ਼ ਆ ਕਿ ਅਗਰ ਕੋਈ ਕਿਸਾਨ ਆਪਣੀ ਮਰਜ਼ੀ ਨਾਲ ਇਸ ਨੂੰ ਨਹੀਂ ਦੇਵੇਗਾ ਤਾਂ ਪੰਜਾਬ ਸਰਕਾਰ 2013 ਦੀ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ ਉਹਦੀ ਜ਼ਮੀਨ ਖੋਹ ਲਵੇਗੀ। ਔਰ ਮੈਂ ਜਿਹੜਾ ਗੱਲ ਕਹਿ ਰਿਹਾ ਕਿ ਤੁਹਾਨੂੰ ਕਿਹਾ ਕਿਹੜੇ ਕਿਸਾਨ ਨੇ ਆਣ ਕੇ ਮੈਨੂੰ ਐਂ ਕਰੋ, 25,000 ਏਕੜ ਜ਼ਮੀਨ ਆ ਸ਼ਾਇਦ 40-50 ਪਿੰਡਾਂ ਦੀ, ਇੱਕ ਇੱਕ ਪਿੰਡ ਚੋਂ ਇੱਕ ਕਿਸਾਨ ਹੀ ਆਪਣਾ ਟਾਊਟ ਹੀ ਪੈਦਾ ਕਰ ਦਿਓ ਜਿਹੜਾ ਆਣ ਕੇ ਕਵੇ ਕਿ ਅਸੀਂ ਮੰਗੀ ਸੀ ਜੀ ਅਰਬਨ ਅਸਟੇਟ। ਇਹ ਮੰਗਿਆ ਨਹੀਂ ਕਿਸੇ ਨੇ। It's a fraud, it's a big scandal. ਆਉਣ ਵਾਲੇ ਸਮੇਂ ਦਾ ਸਭ ਤੋਂ ਵੱਡਾ ਪੰਜਾਬ ਦਾ ਇਹ ਸਕੈਮ ਮੰਨਿਆ ਜਾਵੇਗਾ ਔਰ ਜਿਹੜੇ ਵੀ ਲੋਕ ਸਕੈਮ ਕਰਨਗੇ, ਉਹਨਾਂ ਨੂੰ ਇਹਦੀ ਅਕਾਊਂਟੇਬਿਲਿਟੀ ਤੇ ਇਹਦਾ ਜਵਾਬ ਦੇਣਾ ਪਵੇਗਾ।
ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਰੋੜਾਂ ਰੁਪਏ ਦੇ ਪਲਾਟ ਦੇਵਾਂਗੇ, ਜੇਕਰ ਜ਼ਮੀਨ ਲਵਾਂਗੇ ਤਾਂ ਜਿਹੜੇ ਪਲਾਟ ਆ ਕਰੋੜਾਂ ਰੁਪਏ ਉਹਨਾਂ ਦੀ ਕੀਮਤ ਅਸੀਂ ਉਹ ਦੇਵਾਂਗੇ ਬਦਲੇ ਵਿੱਚ।
ਬੇਟੇ, ਗੱਲ ਇਹ ਆ ਕਿ ਦੇਖੋ, ਇਹ ਸਾਰੀਆਂ ਚਾਲਾਂ ਹੁੰਦੀਆਂ ਸਰਕਾਰਾਂ ਦੀਆਂ। ਤੁਹਾਨੂੰ ਕੀ ਲੱਗਦਾ ਕਿ ਅਰਬਨਾਈਜੇਸ਼ਨ ਇਹ ਕੱਲ੍ਹ ਪਰਸੋਂ ਚੌਥ ਹੀ ਹੋ ਜਾਣੀ? ਕਿ ਅੱਜ ਜਿਹੜੇ ਸ਼ਹਿਰ ਵਸੇ ਨੇ ਨਿਊ ਚੰਡੀਗੜ੍ਹ ਔਰ ਮੋਹਾਲੀ, 40 40 50 50 ਸਾਲ ਦੀਆਂ ਪ੍ਰਪੋਜ਼ਲਸ ਆ, ਕਿੱਦਣ ਇਹ ਵਿਚਾਰਿਆਂ ਨੂੰ ਜਾ ਕੇ ਕਰੋੜਾਂ ਰੁਪਏ ਮਿਲਣਗੇ? ਰੋਟੀ ਤਾਂ ਅੱਜ ਹੀ ਖੁੱਸ ਗਈ ਨਾ, ਉਹਨਾਂ ਦੀ ਨੋਟੀਫਿਕੇਸ਼ਨ ਜਾਰੀ ਹੋ ਗਈ। They cannot sell the land, they cannot mortgage the land. ਕਿਸੇ ਪੈਸੇ ਉਹਨਾਂ ਨੂੰ ਕੋਈ ਚਾਂਸ ਨਹੀਂਗਾ ਕਿ ਆਪਣੀ ਜ਼ਮੀਨ ਨੂੰ ਕਿਤੇ ਰਹਿਣ ਕਰਕੇ ਚਾਰ ਪੈਸੇ ਲੈ ਸਕਣ। ਸੋ ਇਹ ਸਾਰੀਆਂ ਲੂੰਬੜ ਚਾਲਾਂ ਨੇ, ਫਰਾਡ, ਔਰ ਇਹਨੂੰ ਬੰਦ ਕਰਨਾ ਪੈਣਾ ਔਰ ਲੋਕੀ ਇਹਦੇ ਖਿਲਾਫ ਨੇ ਔਰ ਕਦੀ ਮੇਰਾ ਖਿਆਲ ਹੈ ਕਿ ਇਹਨੂੰ ਕਾਮਯਾਬ ਨਹੀਂ ਹੋਣ ਦੇਣਗੇ।
ਪਰ ਇਸ ਡਿਵੈਲਪਮੈਂਟ ਦੀ ਜ਼ਰੂਰਤ ਹੈ ਉਹਨਾਂ ਖੇਤਾਂ ਦੇ ਵਿੱਚ ਜਿੱਥੋਂ ਫਸਲਾਂ ਉੱਗਦੀਆਂ, ਉੱਥੇ ਜ਼ਰੂਰਤ ਹੈ ਨਾ development?
Not at all, not at all. Punjab ਉਪਜਾਊ ਜ਼ਮੀਨ ਹੈ, ਸਮਥਿੰਗ ਲਾਈਕ ਕੈਲੀਫੋਰਨੀਆ। ਅਗਰ ਦੁਨੀਆ ਦੇ ਵਿੱਚ 4-5 ਜਗ੍ਹਾਵਾਂ ਨੇ ਜਿਹੜੀਆਂ ਉਪਜਾਊ ਜ਼ਮੀਨਾਂ, ਉਹਦੇ ਚ ਪੰਜਾਬ ਨੰਬਰ 1 ਤੇ ਆਉਂਦੀ ਆ। ਪੰਜਾਬ ਨੂੰ ਅਰਬਨਾਈਜੇਸ਼ਨ ਦੀ ਤਾਂ ਲੋੜ ਹੀ ਨਹੀਂ। ਮੈਂ ਤਾਂ ਕਿਹਾ ਸਾਡੇ ਬੱਚੇ ਤਾਂ ਬਾਹਰ ਜਾ ਰਹੇ ਨੇ, ਕਿਸੇ ਨੇ ਮੰਗੀ ਨਹੀਂ ਗੀ। ਇਸ ਕਰਕੇ ਇਹਦੀ ਕਿਸੇ ਔਰ ਪੰਜਾਬ ਦਾ ਲੈਂਡ ਮਾਸ ਸ਼ਰਿੰਕ ਹੋ ਰਿਹਾ। ਅੱਗੇ ਬਹੁਤ ਕਲੋਨੀਆਂ, National Highway Authority of India ਨੇ ਬਹੁਤ ਵੱਡੇ ਵੱਡੇ ਹਾਈਵੇ, ਬਹੁਤ ਵੱਡੀਆਂ ਫੈਕਟਰੀਆਂ। ਇੱਥੇ ਜ਼ਿਕਰ ਹੋ ਰਿਹਾ ਸੀ ਕਿ 117 13 ਕਿੱਲੇ ਸ਼ੂਗਰ ਮਿਲ ਦੀ ਜ਼ਮੀਨ ਵਿਹਲੀ ਪਈ ਆ। ਇਹ ਸਾਰੀਆਂ ਗੱਲਾਂ ਕਰਕੇ ਸਾਨੂੰ ਉਪਜਾਊ ਜ਼ਮੀਨ ਨੂੰ ਲੋਕਾਂ ਦੇ ਹੱਥੋਂ ਖੋਇਆ ਜਾ ਰਿਹਾ। ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਹੋਰ ਮਨਸੂਬਾ ਨਹੀਂ।
ਖਹਿਰਾ ਸਾਹਿਬ, ਇਹੀ ਕਾਰਨ ਹੈ ਮੁੱਖ ਮੰਤਰੀ ਸਾਹਿਬ ਨੇ ਸ਼ਹਿਰੀ ਵਿਕਾਸ ਜਿਹੜੀ ਅਥਾਰਟੀ ਹੈਗੀ ਆ, ਉਹ ਚੋਂ ਆਪਣੇ ਆਪ ਨੂੰ ਬਾਹਰ ਕਰ ਲਿਆ ਉਹਦੇ ਥੋੜਾ।
ਨਹੀਂ, ਉਹਦੇ ਪਿੱਛੇ ਤਾਂ ਮੈਂ ਦੇਖ ਰਿਹਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਦੇ ਦਰਮਿਆਨ ਡਿਫਰੈਂਸਸ ਨਜ਼ਰ ਆ ਰਹੇ ਨੇ। ਉਹਨਾਂ ਨੇ ਭਗਵੰਤ ਮਾਨ ਨੂੰ ਨਿਹੱਥਾ ਕੀਤਾ। ਉਹਨਾਂ ਨੇ ਕਿਹਾ ਭਗਵੰਤ ਨੂੰ ਕਵਾਂਗੇ ਇਹ ਕੋਈ ਨਖਰਾ ਨਾ ਕਰੇ, ਇਹਨੂੰ ਬਾਹਰ ਕੱਢ ਕੇ ਜਿੰਨੀਆਂ ਅਰਬਨ ਅਸਟੇਟਸ ਆ, ਅਥਾਰਟੀਜ਼, ਗਲਾਡਾ ਗਮਾਡਾ, ਉਹਦੇ ਚੇਅਰਮੈਨ ਸਿੱਧਾ ਚੀਫ ਸੈਕਟਰੀ, ਚੀਫ ਸੈਕਟਰੀ ਗੈਰ ਪੰਜਾਬੀ ਹੈ, ਸਾਡਾ ਡੀਜੀਪੀ ਗੈਰ ਪੰਜਾਬੀ ਹੈ, ਸਾਡਾ ਵਿੱਤ ਸੈਕਟਰੀ ਗੈਰ ਪੰਜਾਬੀ ਹੈ, ਸਾਡੇ ਤੇ ਰੇਨੂ ਗੁਪਤਾ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਗੈਰ ਪੰਜਾਬੀ ਹੈ, ਕੋਈ ਦੀਪਕ ਚੌਹਾਨ ਯੂਪੀ ਦਾ ਲਿਆ ਕੇ। So this is a very deep rooted conspiracy which must be stopped and nipped in the bud.
ਪਰ Khaira ਸਾਹਿਬ, ਇੱਕ ਹੋਰ ਗੱਲ ਕਹਿੰਦੇ ਕਿ ਜਿਹੜੇ ਸੁਖਪਾਲ ਖਹਿਰਾ ਨੇ ਜਾਣਬੁੱਝ ਕੇ ਉਹਨਾਂ ਨੇ ਵਿਰੋਧ ਕਰਨਾ ਹੁੰਦਾ, ਚਾਹੇ ਉਹ ਬਿਕਰਮ ਮਜੀਠੀਆ ਦਾ ਮਾਮਲਾ ਹੋਵੇ, ਕਹਿੰਦੇ ਕਿ ਸਾਰੀ ਸਰਕਾਰ ਤੇ ਉਲਟ ਮਤਲਬ ਕਾਂਗਰਸ ਤੇ ਖਹਿਰਾ ਸਾਹਿਬ ਮਜੀਠੀਆ ਨਾਲ ਖੜ ਗਏ ਜਾ ਕੇ।
ਇਹ ਤਾਂ ਜਦੋਂ ਤੁਹਾਡੇ ਕੋਲ ਕਿਸੇ ਦਲੀਲ ਦਾ ਜਵਾਬ ਨਾ ਨਾ ਹੋਵੇ, ਨਾ ਅਸੈਂਬਲੀ ਦੇ ਅੰਦਰ ਉਹਨਾਂ ਦੇ ਕੋਲ ਮੇਰੀ ਦਲੀਲ ਦਾ ਜਵਾਬ ਹੈ, ਨਾ ਅਸੈਂਬਲੀ ਦੇ ਬਾਹਰ ਦਲੀਲ ਦਾ ਜਵਾਬ। ਇਹ ਜਿਹੜੇ ਬੰਧੂਆ ਮਜ਼ਦੂਰ ਆ, ਇਹ ਸਾਰੀ ਉਹਨਾਂ ਦੀ ਸੋਚ ਆ। ਖਹਿਰਾ ਹਮੇਸ਼ਾ ਬੇਇਨਸਾਫੀ ਦੇ ਖਿਲਾਫ ਲੜਿਆ ਵਾ ਔਰ ਆਪਣੇ ਪੰਜਾਬ ਸੂਬੇ ਦੇ ਨਾਲ ਖੜਾ।